ਦੀਪਕ ਜੀ, ਵੀਕਐਂਡ ਕਾਫੀ ਰੁਝੇਵਿਆਂ ਭਰਪੂਰ ਰਿਹਾ। ਬਹੁਤ ਸਾਰੀਆਂ ਸੂਚੀਆਂ ਜਿਨ੍ਹਾਂ ਦੇ ਇੰਤਜ਼ਾਰ ਸੀਗੇ ਕਿ ਕਾਂਗਰਸ ਵੱਲੋਂ ਕਿਹਨੂੰ ਕਿੱਥੋਂ ਦੀ ਟਿਕਟ ਮਿਲੇਗੀ ਤੇ ਹੋਰ ਕਿਸ ਦਾ ਕੀ ਭਵਿੱਖ ਰਹੇਗਾ, ਆ ਉਹ ਕਾਫੀ ਖੁਲਾਸੇ ਵੀਕਐਂਡ ਤੇ ਹੋ ਗਏ, ਪਰ ਕੁਝ ਨਾਮ ਅਜਿਹੇ ਨੇ ਜਿਨ੍ਹਾਂ ਦੀ ਉਮੀਦ ਸੀ ਪਰ ਉਹ ਸੂਚੀਆਂ ਦੇ ਵਿੱਚ ਸ਼ਾਮਲ ਨਹੀਂ ਵੀ ਦੇਖੇ ਗਏ।
ਹਾਂ ਬਿਲਕੁਲ ਜੀ, ਜੇਕਰ ਆਪਾਂ ਖਾਸ ਕਰਕੇ ਗੱਲ ਕਰੀਏ ਤਾਂ Bathinda ਹਲਕੇ ਦੀ ਦੋ ਉਮੀਦਵਾਰਾਂ ਨੂੰ ਬਹੁਤ ਆਸ ਸੀ ਕਿ ਸਾਡਾ ਨਾਂ ਆ ਜਾਣਾ ਹੈ, ਉਹਨਾਂ 'ਚ ਦੋਵੇਂ ਬੀਬੀਆਂ, ਤੇ ਦੋਵੇਂ ਬੀਬੀਆਂ ਦਾ ਨਾਂ ਸੂਚੀ 'ਚ ਨਹੀਂ ਲੱਭਿਆ।
ਹੂੰ ਜੀ ਹੂੰ
ਅਕਾਲੀ ਦਲ ਦੀ ਸੂਚੀ 'ਚ ਬੀਬੀ ਹਰਸਿਮਰਤ ਦਾ ਨਾਂ ਨਹੀਂ ਆਇਆ ਤੇ ਕਾਂਗਰਸ ਦੀ ਸੂਚੀ 'ਚ ਅੰਮ੍ਰਿਤਾ ਵੜਿੰਗ ਦਾ ਨਾਂ ਨਹੀਂ।
ਜੀ।
ਸੋ ਇਸ ਲਈ ਇਹ ਸਵਾਲ ਮਤਲਬ ਕਿ ਜਿਹੜਾ ਨਾਮ ਨਾ ਆਉਣਾ, ਇਸ ਨੂੰ ਲੈ ਕੇ ਅਕਾਲੀ ਦਲ ਦੀਆਂ ਸਫਾ ਦੇ ਵਿੱਚ ਖੂਬ ਚਰਚਾ ਹੋਈ ਕਿ ਤਿੰਨ ਵਾਰ ਦੀ ਮੈਂਬਰ ਪਾਰਲੀਮੈਂਟ ਬੀਬੀ ਹਰਸਿਮਰਤ ਕੌਰ ਨੂੰ ਟਿਕਟ ਕਿਉਂ ਨਹੀਂ।
ਹੂੰ ਜੀ।
ਸੋ ਇਸ ਗੱਲ ਨੇ ਸਵਾਲ ਖੜਾ ਕੀਤਾ ਕਿ ਕੀ ਅਕਾਲੀ ਦਲ ਡਰ ਰਿਹਾ Bathinda ਤੋਂ ਚੋਣ ਲੜਨ, ਕੀ ਅਕਾਲੀ ਦਲ ਹਰਸਿਮਰਤ ਕੌਰ ਨੂੰ ਚੋਣ ਮੈਦਾਨ 'ਚ ਉਤਾਰਨ ਤੋਂ ਡਰ ਰਿਹਾ,
ਹੂੰ ਹੂੰ
ਕੀ ਕਾਂਗਰਸ ਨੇ ਜੀਤ ਮਹਿੰਦਰ ਦੇ ਰੂਪ 'ਚ ਉਹਨਾਂ ਦਾ ਸਾਥ ਤਾਂ ਨਹੀਂ ਦਿੱਤਾ, ਕੀ ਉਹਨਾਂ ਨੂੰ ਹਲਕਾ ਉਮੀਦਵਾਰ ਤਾਂ ਨਹੀਂ ਦਿੱਤਾ।
ਜੀ। ਹੂੰ
ਇਸੇ ਤਰ੍ਹਾਂ ਦਾ ਸਵਾਲ ਕਾਂਗਰਸ ਵਿੱਚ ਕਿ ਅੰਮ੍ਰਿਤਾ ਵੜਿੰਗ ਕਿੱਥੇ ਰਹਿ ਗਈ, ਕਿਉਂ ਨਹੀਂ ਉਹਨੂੰ ਟਿਕਟ ਮਿਲ ਪਾਈ। ਹੈਂ, ਬਲਕੌਰ ਸਿੰਘ ਨਾਲ ਜਿਹਦੇ ਨਾਲ ਹਾਈ ਕਮਾਂਡ ਦੀ ਚਰਚਾ ਹੋ ਗਈ ਸੀ, ਗੱਲਬਾਤ ਹੋ ਗਈ ਸੀ, ਉਹਦੀ ਟਿਕਟ ਕਿਉਂ ਨਹੀਂ ਮਿਲ ਪਾਈ।
ਜੀ।
ਸੋ ਇਹ ਸਵਾਲ ਕਾਫੀ ਬਣੇ ਰਹੇ, ਪਰ ਅਜੇ ਵੀ ਅੱਜ ਦੀ ਤਰੀਕ 'ਚ ਵੀ ਆਮ ਆਦਮੀ ਪਾਰਟੀ Punjab ਉਮੀਦਵਾਰ ਐਲਾਨਣ 'ਚ ਮੋਹਰੀ ਆ, ਨਤੀਜੇ 'ਚ ਪਤਾ ਨਹੀਂ ਕੌਣ ਮੋਹਰੀ ਹੋਊ।
ਹੂੰ ਜੀ।
ਅਜੇ ਵੀ ਉਹਨਾਂ ਦੇ ਨੌ ਉਮੀਦਵਾਰ ਨੇ, ਦਸ ਐਲਾਨੇ ਸੀ, ਇੱਕ ਬਾਹਰ।
ਹੂੰ
ਦੂਸਰੇ ਨੰਬਰ ਦੇ ਉੱਤੇ ਅਕਾਲੀ ਦਲ ਆ ਗਿਆ, ਅਕਾਲੀ ਦਲ ਨੇ ਸੱਤ ਉਮੀਦਵਾਰ ਐਲਾਨ ਦਿੱਤੇ ਨੇ। ਸੋ ਉਸ ਤੋਂ ਬਾਅਦ ਫਿਰ ਕਾਂਗਰਸ ਤੇ ਬੀਜੇਪੀ ਹੈ ਜਿਨ੍ਹਾਂ ਦੇ ਛੇ ਛੇ ਉਮੀਦਵਾਰ।
ਜੀ।
ਸੋ ਪਰ ਜਿੱਦਾਂ ਹੀ ਇਹ ਮਸਲਾ ਉੱਠਿਆ, ਖਾਸ ਕਰਕੇ ਮੈਂ ਹਰਸਿਮਰਤ ਦੇ ਹਵਾਲੇ ਨਾਲ ਜੇਕਰ ਗੱਲ ਕਰਾਂ ਕਿ ਜੀ ਉਹਨੂੰ ਫਿਰੋਜ਼ਪੁਰ ਭੇਜਣ ਲੱਗੇ ਨੇ ਜੀ, ਨਹੀਂ ਜੀ ਉਹਨੂੰ ਖਡੂਰ ਸਾਹਿਬ ਤੋਂ ਟਿਕਟ ਦਿੱਤੀ ਜਾ ਸਕਦੀ ਹੈ ਜੀ।
ਹੂੰ ਹੂੰ ਹੂੰ
ਅਸਲ 'ਚ ਕੀ ਹੈ ਜੀ ਕਿ ਉਹਦਾ ਲਗਾਤਾਰ ਵੋਟ ਬੈਂਕ ਘਟ ਰਿਹਾ ਸੀ ਜੀ, ਮਾਰਜਨ ਘਟ ਰਿਹਾ ਸੀ। ਤੁਸੀਂ ਇਹ ਦੇਖੋ ਦੋ ਹਜ਼ਾਰ ਨੌ ਦੇ ਵਿੱਚ ਬੀਬੀ ਇੱਕ ਲੱਖ ਵੀਹ ਹਜ਼ਾਰ ਤੋਂ ਵੱਧ ਵੋਟਾਂ ਨਾਲ ਜਿੱਤੀ, ਪਰ ਦੋ ਹਜ਼ਾਰ ਚੌਦਾਂ 'ਚ ਸਿਰਫ ਉੱਨੀ ਹਜ਼ਾਰ ਦੇ ਫਰਕ ਨਾਲ ਜਿੱਤੀ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਥੋੜ੍ਹੀਆਂ ਜਿਹੀਆਂ ਵੱਧ ਗਈਆਂ, ਇੱਕੀ ਹਜ਼ਾਰ ਦੇ ਫਰਕ ਨਾਲ ਜਿੱਤੀ।
ਜੀ। ਹੂੰ ਜੀ।
ਮਤਲਬ ਪਹਿਲੀ ਚੋਣ ਰਾਣੀ ਰਣਿੰਦਰ ਨੂੰ ਹਰਾਈ ਸੀ, ਉਸ ਸਮੇਂ ਹਰਸਿਮਰਤ ਕੌਰ ਦਾ ਜਾਂ ਅਕਾਲੀ ਦਲ ਦਾ ਪੰਜਾਹ ਪਰਸੈਂਟ ਤੋਂ ਉੱਪਰ ਸੀ।
ਹੂੰ
ਤੇ ਪਰ ਜਦੋਂ ਮਨਪ੍ਰੀਤ ਬਾਦਲ ਨੂੰ ਹਰਾਇਆ, ਹਰਾ ਬੇਸ਼ੱਕ ਦਿੱਤਾ ਤੇ ਮਾਤਰ ਉੱਨੀ ਹਜ਼ਾਰ ਤਿੰਨ ਸੌ ਪਚਾਨਵੇਂ ਵੋਟਾਂ ਦੇ ਫਰਕ ਨਾਲ, ਤਦ ਵੋਟ ਬੈਂਕ ਪੰਜਾਹ ਪਰਸੈਂਟ ਤੋਂ ਘੱਟ ਕੇ ਤਰਤਾਲੀ ਪਰਸੈਂਟ ਰਹਿ ਗਿਆ ਸੀ।
ਜੀ।
ਤੇ ਜਦੋਂ ਰਾਜਾ ਵੜਿੰਗ ਨੂੰ ਹਰਾਇਆ ਤਾਂ ਵੋਟਾਂ ਦਾ ਉੱਨੀ ਨਾਲੋਂ ਵੱਧ ਕੇ ਇੱਕੀ ਹੋ ਗਈਆਂ ਅੰਤਰ ਪਿਛਲੀ ਵਾਰ ਨਾਲੋਂ, ਪਰ ਵੋਟ ਪਰਸੈਂਟ ਤਰਤਾਲੀ ਤੋਂ ਵੀ ਘੱਟ ਕੇ ਇਕਤਾਲੀ 'ਚ ਆ ਗਿਆ, ਇਕਤਾਲੀ ਪੁਆਇੰਟ ਬਵੰਜਾ ਰਹਿ ਗਿਆ।
ਹੂੰ ਜੀ।
ਇਸ ਲਈ ਕੀ ਅਕਾਲੀ ਦਲ ਨੂੰ ਇਹ ਫਿਕਰ ਹੈ ਕਿ ਹਰਸਿਮਰਤ ਲਈ ਹੁਣ ਸੇਫ ਨਹੀਂ ਹੈ ਸੀ।
ਹੂੰ
ਪਰ ਅੱਜ ਬੀਬੀ ਦਾ ਇੱਕ ਬਿਆਨ ਆਇਆ, ਇੱਕ ਤਾਂ ਪੱਤਰਕਾਰ ਸਾਥੀਆਂ ਨੇ ਸਾਡਿਆਂ ਨੇ ਪੁੱਛਿਆ ਕਿ ਬੀਬੀ ਜੀ ਪਹਿਲੀ ਸੂਚੀ ਆਈ ਤੇ ਤੁਹਾਡਾ ਨਾਂ ਪੱਕਾ ਮੰਨੇ, ਤੁਹਾਡਾ ਨਾਂ ਕਿਉਂ ਨਹੀਂ?
ਹੂੰ ਜੀ।
ਕਹਿੰਦੀ ਭਾਈ ਇਹ ਨਾ ਪੁੱਛ ਕੇ ਨਾਂ ਹੈ ਜਾਂ ਨਹੀਂ ਹੈ, ਪਰ ਮੈਂ ਤੈਨੂੰ ਇੰਨਾ ਦੱਸ ਦਿੰਦੀ ਹਾਂ ਕਿ ਮੇਰਾ ਨਾਂ ਪਾਰਟੀ ਪਾਵੇ ਸੂਚੀ 'ਚ ਨਾ ਪਾਵੇ, ਮੈਨੂੰ ਟਿਕਟ ਦੇਵੇ ਨਾ ਦੇਵੇ, ਮੈਂ Bathinda ਨਹੀਂ ਛੱਡਣ ਵਾਲੀ।
ਹੂੰ ਹੂੰ
ਸੋ ਹੁਣ ਇਹਦੇ ਕੀ ਮਾਇਨੇ ਨੇ ਕਿ ਕੀ ਬੀਬੀ ਬਠਿੰਡੇ ਤੋਂ ਲੜਨ ਦੀ ਪੂਰੀ ਤਿਆਰੀ 'ਚ ਹੈ?
ਹੂੰ ਜੀ
ਬੀਬੀ ਨੇ ਸਪਸ਼ਟ ਕਹਿਤਾ ਘਰੇ ਜਾ ਕੇ, ਸਰਦਾਰ ਜੀ ਇਹ ਸੋਚ ਲਿਓ ਮੈਂ ਕਿਤੇ ਹੋਰ ਨਹੀਂ ਜਾਣਾ, ਕਿਉਂਕਿ ਖਡੂਰ ਸਾਹਿਬ ਤੇ ਫਿਰੋਜ਼ਪੁਰ ਤੋਂ ਖਾਸੀ ਚਰਚਾ ਹੈ।
ਹੂੰ ਜੀ।
ਪਰ ਬੀਬੀ ਦੇ ਇਸ ਗੱਲ ਨੇ ਮਤਲਬ ਕਿ ਤਸੱਲੀ ਤਾਂ ਦੇਤੀ ਕਿ ਅਕਾਲੀ ਦਲ ਦੀ ਉਮੀਦਵਾਰ ਤਾਂ ਹਰਸਿਮਰਤ ਕੌਰ ਬਾਦਲ ਹੋਣਗੇ ਤੇ ਕਾਂਗਰਸ ਦਾ ਵੀ ਉੱਥੋਂ ਉਮੀਦਵਾਰ ਆ ਗਿਆ ਹੈ ਨਾ, ਤੇ ਆਮ ਆਦਮੀ ਪਾਰਟੀ ਦਾ ਵੀ ਹੁਣ ਉੱਥੋਂ ਹੈਗਾ। ਸੋ ਇਸ ਲਈ ਹੁਣ ਸਿਰਫ ਭਾਜਪਾ ਦਾ ਇੰਤਜ਼ਾਰ ਹੈ ਕਿ ਪਰਮਪਾਲ ਕੌਰ ਸਿੱਧੂ। ਵੈਸੇ ਜੇਕਰ ਆਪਾਂ ਦੇਖੀਏ ਤਾਂ ਬੇਸ਼ੱਕ ਹਜੇ ਚਾਰ ਚਾਰ ਉਮੀਦਵਾਰ, ਸੱਤ ਸੱਤ ਉਮੀਦਵਾਰ, ਛੇ ਛੇ ਉਮੀਦਵਾਰ ਰਹਿੰਦੇ ਨੇ, ਪਰ ਦੋ ਹਲਕੇ ਇਹੋ ਜਿਹੇ ਨੇ ਜਿੱਥੋਂ ਮੁੱਖ ਪਾਰਟੀਆਂ ਦੀਆਂ ਟਿਕਟਾਂ ਦੇਤੀਆਂ।
ਜੀ। ਜੀ।
ਇੱਕ ਪਟਿਆਲਾ, ਚਾਰੇ ਵੱਡੀਆਂ ਪਾਰਟੀਆਂ ਕਾਂਗਰਸ ਵੀ, ਅਕਾਲੀ ਦਲ ਵੀ, ਭਾਜਪਾ ਵੀ ਤੇ ਆਪ ਵੀ, ਪਟਿਆਲੇ ਤੋਂ ਚਾਰਾਂ ਦੇ ਉਮੀਦਵਾਰ ਆ ਗਏ।
ਜੀ।
ਇਸੇ ਤਰ੍ਹਾਂ ਅੰਮ੍ਰਿਤਸਰ ਚਾਰਾਂ ਦੇ, ਪਰ ਬੀਬੀ ਕਿਰਨ ਕਿਰਨਜੋਤ ਕੌਰ ਹੋਰਾਂ ਦਾ ਬੜਾ ਕਮਾਲ ਦਾ ਬਿਆਨ ਸੀ।
ਹਾਂਜੀ।
ਉਹ ਕਹਿੰਦੀ ਕੈਸੇ ਸਮਾਂ ਆ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਪੰਥਕ ਪਰਿਵਾਰ ਚੋਂ ਸੀ ਹੈ ਨਾ, ਉਹ ਤਾਂ ਭਾਜਪਾ ਦਾ ਉਮੀਦਵਾਰ ਹੈ, ਤੇ ਜਿਹੜਾ ਸੰਘ ਦੇ ਪਰਿਵਾਰ ਚੋਂ ਸੀ ਉਹ ਅਕਾਲੀਆਂ ਦਾ ਉਮੀਦਵਾਰ ਹੈ।
ਹੂੰ ਹੂੰ ਜੀ।
ਉਧਰ ਅਨਿਲ ਜੋਸ਼ੀ ਹੈ ਤੇ ਉਧਰ ਤਰਨਜੀਤ ਸੰਧੂ ਹੋਰੀ ਨੇ। ਸੋ ਇਸ ਲਈ ਇਹ ਕਾਫੀ ਚਰਚਾਵਾਂ ਨੇ, ਪਰ ਬੀਬੀ ਦੇ ਹਵਾਲੇ ਤੇ ਅੱਜ ਅਕਾਲੀ ਦਲ ਦੇ ਵਿੱਚ ਕਾਫੀ ਚਰਚਾ, ਪਰ ਬੀਬੀ ਨੇ ਸਪਸ਼ਟ ਕਰ ਦਿੱਤਾ ਦੂਜੀ ਸੂਚੀ 'ਚ ਮੇਰਾ ਨਾਂ ਆ ਜਾਊ।
<laughs> ਜੀ। ਅੱਛਾ ਦੀਪਕ ਜੀ, ਇਹ ਦੱਸਿਓ ਓਵਰਆਲ ਪਾਰਟੀਆਂ ਦੇ ਵਿੱਚ ਮਾਹੌਲ ਦੀ ਗੱਲ ਹੋਵੇ ਜਾਂ ਜਿਹੜੇ ਵੱਖੋ ਵੱਖਰੇ ਲੀਡਰ ਨੇ ਉਹਨਾਂ ਦਾ ਇਸ ਵੇਲੇ ਜਿਸ ਤਰ੍ਹਾਂ ਦਾ ਕਹਿ ਲਓ ਵੀ ਮਨੋਦਸ਼ਾ ਹੈ, ਠੱਗੇ ਠੱਗੇ ਜੇ ਮਹਿਸੂਸ ਕਰ ਰਹੇ ਨੇ, ਕੀ ਚੱਲ ਰਿਹਾ ਜੀ, ਕੀ ਪਲਸ ਕੀ ਕਹਿੰਦੀ ਹੈ ਇਸ ਵੇਲੇ?
ਇਹ ਬਿਲਕੁਲ ਜੀ, ਬਿਲਕੁਲ। ਜਦੋਂ ਟਿਕਟ ਐਲਾਨੀ ਜਾਂਦੀ ਹੈ ਤਾਂ ਉਹ ਤੋਂ ਬਾਅਦ ਜਿਹਦਾ ਨਾਂ ਕੱਟਿਆ ਜਾਂਦਾ ਉਹ ਤਾਂ ਇਹੀ ਮਹਿਸੂਸ ਕਰਦਾ ਨਾ ਕਿ ਮੇਰਾ ਠੱਗੀ ਵੱਜ ਗਈ।
ਹੂੰ ਜੀ ਜੀ ਬਿਲਕੁਲ।
ਸੋ ਇਸ ਲਈ ਹਰਸਿਮਰਤ ਵੀ ਸੋਚਦੀ ਤਾਂ ਹੋਣੀ ਨਾ ਕਿ ਮੇਰਾ ਸੂਚੀ 'ਚ ਨਾਂ ਕਿੱਥੇ ਰਹਿ ਗਿਆ, ਕਿ ਟਾਈਪ ਹੋਣ 'ਚ ਤਾਂ ਨਹੀਂ ਰਹਿ ਗਿਆ ਕਿਤੇ।
ਜੀ।
ਸੋ ਇਸ ਲਈ ਉਹ ਵੀ ਉਹਨੂੰ ਲੱਗਿਆ ਹੋਣਾ ਕਿ ਆਹ ਕੀ ਹੋ ਗਿਆ ਮੇਰੇ ਨਾਲ। ਇਸੇ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਅੰਮ੍ਰਿਤਾ ਵੜਿੰਗ ਤੇ ਬਲਕੌਰ ਸਿੰਘ ਹੋਰਾਂ ਦੀ ਕਿ ਉਹ ਉਹ ਠੱਗੇ ਮਹਿਸੂਸ ਕਰ ਰਹੇ ਹੋਣ ਕਿ ਆਹ ਕੀ ਹੋ ਗਿਆ।
ਹਾਂਜੀ। ਹੂੰ
ਹੁਣ ਇਸ ਪਹਿਲੂ ਤੋਂ ਖਬਰ ਨਿਕਲ ਕੇ ਆਈ ਕਿ ਕਾਂਗਰਸ ਹਾਈ ਕਮਾਂਡ ਦਾ ਹਵਾਲਾ ਇਹ ਆ ਕਿ ਰਾਜਾ ਵੜਿੰਗ ਦੀ ਧਰਮ ਪਤਨੀ ਨੂੰ ਟਿਕਟ ਇਸ ਲਈ ਨਹੀਂ ਦਿੱਤੀ ਕਿ ਫਿਰ ਰਾਜਾ ਵੜਿੰਗ ਨੇ ਬਠਿੰਡੇ ਤੱਕ ਸੀਮਤ ਹੋ ਕੇ ਰਹਿ ਜਾਣਾ ਸੀ।
ਹੂੰ ਹੂੰ
ਪਾਰਟੀ ਦਾ ਪ੍ਰਧਾਨ ਹੈ, ਉਹਨੇ ਸਾਰੇ ਹਲਕੇ 'ਚ ਫਿਰ ਕਿਵੇਂ ਘੁੰਮਣਾ ਸੀ, ਉਹਨੇ ਆਪਣੀ ਘਰਵਾਲੀ ਜਿਤਾਉਣ ਤੇ ਜ਼ੋਰ ਲਾ ਦੇਣਾ ਸੀ।
ਹੂੰ
ਪਰ ਦੱਸਣ ਵਾਲੇ ਇਹ ਦੱਸਦੇ ਨੇ ਕਿ ਕਾਂਗਰਸ ਦਾ ਘਰ ਨਹੀਂ ਬਚਾਇਆ ਉਹਨਾਂ ਨੇ, ਰਾਜਾ ਵੜਿੰਗ ਦਾ ਘਰ ਵੀ ਬਚਾਇਆ ਟਿਕਟ ਨਾ ਦੇ।
ਹੂੰ ਹੂੰ
ਉਹ ਕਹਿੰਦੇ ਮਸਲਾ ਇੱਥੇ ਤੱਕ ਆ ਗਿਆ ਸੀ ਕਿ ਅੰਮ੍ਰਿਤਾ ਵੜਿੰਗ ਕਹਿੰਦੀ ਮੈਂ ਲੜਨਾ ਹੀ ਲੜਨਾ,
ਹੂੰ
ਤੇ ਉਧਰ ਕਹਿੰਦੇ ਰਾਜਾ ਵੜਿੰਗ ਬਲਕੌਰ ਹੋਰਾਂ ਦਾ ਨਾਂ ਅੱਗੇ ਵਧਾ ਰਹੀ ਸੀ ਕਿ ਬੀਬੀ ਨਾ ਲੜੇ ਬਲਕੌਰ ਸਿੰਘ ਲੜੇ।
ਜੀ।
ਸੋ ਇਸ ਲਈ ਜੇ ਦੋਵਾਂ ਚੋਂ ਕਿਸੇ ਨੂੰ ਟਿਕਟ ਮਿਲ ਜਾਂਦੀ, ਜੇ ਬਲਕੌਰ ਨੂੰ ਮਿਲ ਜਾਂਦੀ ਤੇ ਵੀ ਤਾਂ ਤਾਂ ਵੀ ਰਾਜਾ ਵੜਿੰਗ ਲਈ ਮੁਸ਼ਕਲ ਸੀ, ਤੇ ਜੇ ਅੰਮ੍ਰਿਤਾ ਵੜਿੰਗ ਨੂੰ ਮਿਲ ਜਾਂਦੀ ਤਾਂ ਪਾਰਟੀਆਂ ਦੀ ਸੱਟ ਲਈ ਮੁਸ਼ਕਲ ਸੀ, ਰਾਜਾ ਵੜਿੰਗ ਨੇ ਉੱਥੇ ਵੱਜ ਜਾਣਾ ਸੀ। ਸੋ ਦੋਵਾਂ ਦੀ ਟਿਕਟ ਕੱਟੀ ਗਈ।
ਹੂੰ
ਹੁਣ ਇਹਦੇ ਨਾਲ ਕਾਂਗਰਸ ਦਾ ਘਰ ਪਤਾ ਨਹੀਂ ਜੀਤਮਿੰਦਰ ਸਿੱਧੂ ਨਾਲ ਬਚਣਾ ਕਿ ਨਹੀਂ ਬਚਣਾ ਹੈ ਨਾ, ਜਾਂ ਬਣਨਾ ਜਾਂ ਨਹੀਂ ਬਣਨਾ, ਕਿਉਂਕਿ ਹਰਸਿਮਰਤ ਜਿੱਤਦੀ ਆ ਰਹੀ ਸੀ ਲੰਬੇ ਸਮੇਂ ਤੋਂ।
ਜੀ।
ਪਰ ਕਹਿੰਦੇ ਕਿ ਰਾਜਾ ਵੜਿੰਗ ਦਾ ਘਰ ਟੁੱਟਣੋਂ ਖਾਸੀ ਹੱਦ ਤੱਕ ਬਚ ਗਿਆ, ਚਰਚਾਵਾਂ ਨੇ।
ਹੂੰ ਹੂੰ
ਪਰ ਜਿਹੜੀ ਠੱਗੇ ਦੀ ਗੱਲ ਹੈ ਤਾਂ ਜੇਕਰ ਇਸ ਹਵਾਲੇ ਨਾਲ ਦੇਖਣਾ ਹੋਵੇ ਤਾਂ ਢੀਂਡਸਾ ਪਰਿਵਾਰ ਸਭ ਤੋਂ ਜ਼ਿਆਦਾ ਠੱਗੀ ਦਾ ਸ਼ਿਕਾਰ ਮਹਿਸੂਸ ਕਰ ਰਿਹਾ ਜੀ।
ਜੀ।
ਕਿ ਠੱਗੀ ਤਾਂ ਅਸਲੀ ਸਾਡੇ ਨਾਲ ਵੱਜੀ ਆ, ਕਿ ਸਾਡੀ ਪਾਰਟੀ ਵੀ ਮੁਕਾਤੀ, ਸਾਨੂੰ ਕਹਿ ਕੇ ਵੀ ਲਿਆਏ ਹੈ, ਬੀਜੇਪੀ ਦੇ ਲਈ ਵੀ ਅਸੀਂ ਮਾੜੇ ਜਿਹੇ ਛੱਬੇ ਹੋ ਗਏ, ਆਹ ਕੀ ਕਰ ਗਏ ਕਿ ਉੱਧਰ ਚਲੇ ਗਏ ਸੀ, ਤੇ ਬੀਜੇਪੀ ਵਾਲਿਆਂ ਨੂੰ ਵੀ ਕਹੀ ਗਏ ਕਿ ਅਸੀਂ ਤਾਂ ਢੀਂਡਸੇ ਨੂੰ ਦੇਣੀ ਹੋਇਆ ਜੀ, ਇੱਕ ਟਿਕਟ ਤਾਂ ਪੱਕੀ ਹੋਇਆ ਜੀ, ਤੁਸੀਂ ਬਾਕੀ ਸੀਟਾਂ ਸਾਡੇ ਨਾਲ ਸੈਟਿੰਗ ਕਰ ਲਓ।
ਹੂੰ ਹੂੰ ਜੀ।
ਸੋ ਪਰ ਕਹਿੰਦੇ ਕਿ ਢੀਂਡਸਾ ਪਰਿਵਾਰ ਹੁਣ ਕੋੜੇ ਕੁੱਟ ਭਰ ਰਿਹਾ ਕਿ ਆ ਗਿਆ ਸੰਗਰੂਰ ਤੋਂ ਝੁੰਦਾ ਹੋਰਾਂ ਨੂੰ ਟਿਕਟ।
ਹੂੰ
ਸੋ ਝੁੰਦਾ ਕਮੇਟੀ ਦਾ ਅਸਰ ਹੈ ਕਿ ਝੁੰਦਾ ਹੋਰੀਂ ਟਿਕਟ ਲੈ ਗਏ
ਜੀ
ਜਾਂ ਅਕਾਲੀ ਦਲ ਦੇ ਜਿਹੜੇ ਲੀਡਰਸ਼ਿਪ ਹੈ ਉਹ ਤਾਂ ਕਹਿੰਦੇ ਜਿਹੜੀ ਮੁੱਢਲੀ ਲੀਡਰਸ਼ਿਪ ਹੈ ਉਹ ਤਾਂ ਬੈਠਕ 'ਚ ਢੀਂਡਸੇ ਦੇ ਪਰਿਵਾਰ ਨੂੰ ਝੁਕ ਰਹੀ ਸੀ, ਪਰ ਜਿਹੜੇ ਬਾਕੀ ਮੈਂਬਰ ਸੀ ਉਹ ਕਹਿੰਦੇ ਜੀ ਜਨਾਬ ਫਾਈਲਾਂ ਚੱਕ ਕੇ ਦੇਖੋ, ਜਿੰਨੇ ਆਪਣੇ ਹਲਕਾ ਇੰਚਾਰਜ ਨੇ,
ਹੂੰ ਜੀ। ਹੂੰ
ਨੌ ਵਿਧਾਨ ਸਭਾ ਹਲਕੇ ਆਉਂਦੇ ਆ ਸੰਗਰੂਰ, ਸਾਰੀਆਂ ਸੀਟਾਂ 'ਚ Punjab 'ਚ ਨੌ ਨੌ ਹੀ ਆਉਂਦੇ ਆ ਨਾ, ਸੋ ਸੰਗਰੂਰ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਇੰਚਾਰਜ, ਉਹ ਤੋਂ ਬਾਅਦ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੱਬੇ ਪਰਸੈਂਟ ਕਹਿੰਦੇ ਇਕਬਾਲ ਸਿੰਘ ਝੁੰਦਾ ਦੇ ਹੱਕ 'ਚ ਸੀ, ਇਸ ਲਈ ਫਿਰ ਕਹਿੰਦੇ ਢੀਂਡਸੇ ਦੀ ਟਿਕਟ ਕੱਟੀ ਗਈ।
ਜੀ। ਹੂੰ ਹੂੰ
ਤੇ ਉਧਰ ਕਹਿੰਦੇ ਬੜੇ ਢੀਂਡਸਾ ਕਹਿੰਦੇ ਨੇ ਕਿ ਫਿਰ ਚੱਲੀਏ ਬੀਜੇਪੀ ਕੰਨੀ ਨੂੰ, ਤੇ ਕਹਿੰਦੇ ਛੋਟਾ ਢੀਂਡਸਾ ਕਹਿੰਦਾ ਨਹੀਂ ਪਾਪਾ ਜੀ ਅਜੇ ਰੁਕ ਜਾਓ, ਹੁਣ ਮਾੜਾ ਜਿਹਾ ਠੰਡ ਰੱਖੋ, ਕੋਈ ਨਾ ਦੇਖਦੇ ਹਾਂ।
ਜੀ।
ਸੋ ਇਸ ਲਈ ਕੀ ਉਹਨਾਂ ਲਈ ਹੁਣ ਸਰਪ੍ਰਸਤ ਸਾਹਿਬ ਲਈ ਕੋਈ ਹੋਰ ਹੀਲਾ ਉੱਠ ਕੇ ਕਰ ਰਹੇ।
ਹੂੰ
ਤੇ Pawan Tinu ਦੇ ਮਾਮਲੇ ਦੇ ਵਿੱਚ ਕਹਿੰਦੇ ਅਕਾਲੀ ਦਲ ਵੀ ਠੱਗਿਆ ਮਹਿਸੂਸ ਕਰ ਰਿਹਾ ਕਿ ਆਹ ਕੀ ਹੋ ਗਿਆ, ਸਾਡੇ ਨਾਲ ਤਾਂ ਵੱਡੀ ਠੱਗੀ ਬਚ ਗਈ।
ਹੂੰ
ਪਹਿਲੀ ਸੂਚੀ 'ਚ Pawan Tinu ਦਾ ਨਾਂ ਪਾਉਣ ਦੀ ਤਿਆਰੀ ਸੀ।
ਹੂੰ
ਆਪਾਂ ਦੋ ਤਿੰਨ ਦਿਨ ਪਹਿਲਾਂ ਇੱਕ ਦਿਨ ਗੱਲ ਵੀ ਕੀਤੀ ਸੀ ਕਿ ਜਲੰਧਰ ਤੋਂ Pawan Tinu ਅਕਾਲੀ ਦਲ ਦਾ ਮਜ਼ਬੂਤ ਕੈਂਡੀਡੇਟ ਹੈ, ਤੇ ਪਰ ਤਿੰਨ ਕੁ ਦਿਨ ਪਹਿਲਾਂ ਹੀ ਚਰਚਾ ਤੁਰ ਪਈ ਸੀ Punjab 'ਚ ਕਿ Pawan Tinu ਤਾਂ ਚੱਲੇ, ਤੇ Pawan Tinu ਜੀ ਕਹਿੰਦੇ ਨਾ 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 ਮੇਰਾ ਮੇਰਾ ਉਹ ਖਰਾਬ ਕੀਤਾ ਜਾ ਰਿਹਾ ਰਿਕਾਰਡ ਹੈ ਨਾ, ਤੇ ਮੇਰੇ ਤਾਂ ਰਿਪੋਰਟ ਕਾਰਡ ਖਰਾਬ ਕਰ ਰਹੇ ਨੇ, ਮੇਰੀ ਇਮੇਜ ਖਰਾਬ ਕਰ ਰਹੇ ਨੇ, ਕਿਤੇ ਨਹੀਂ ਚੱਲਿਆ।
ਜੀ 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 ਜੀ। ਜੀ। ਜੀ।
ਤੇ ਫਿਰ ਉਦੋਂ ਪਤਾ ਲੱਗਿਆ ਸਵੇਰ ਨੂੰ ਜਦੋਂ ਜਲੰਧਰ ਤੋਂ ਰਵਾਨਗੀ ਹੋ ਗਈ ਇੱਧਰ ਨੂੰ ਆਦਮਪੁਰ ਤੇ ਰੌਲਾ ਪੈ ਗਿਆ ਕਿ ਲਓ ਜੀ ਸ਼ਾਮਲ, ਤੇ ਸ਼ਾਮਲ ਵੀ ਮੁੱਖ ਮੰਤਰੀ ਸਾਹਿਬ ਨੇ ਕੀਤਾ।
ਜੀ ਹੂੰ
ਤੇ ਇਸ ਲਈ ਹੁਣ Pawan Tinu ਦੇ ਮਾਮਲੇ 'ਚ ਅਕਾਲੀ ਦਲ ਠੱਗਿਆ ਕਰ ਰਿਹਾ ਕਿ ਸਾਡੇ ਨਾਲ ਕੀ ਹੋ ਗਿਆ।
ਜੀ।
ਸੋ ਅਜੇ ਅਜੇ ਹੋਰ ਵੀ ਕਈਆਂ ਨੂੰ ਠੱਗੀ ਵੱਜ ਸਕਦੀ ਹੈ ਜੀ।
ਦੀਪਕ ਜੀ, Pawan Tinu ਵਾਲੇ ਮਾਮਲੇ ਨੂੰ ਥੋੜਾ ਹੋਰ ਇਲੈਬੋਰੇਟ ਕਰੀਏ, ਕਿਉਂਕਿ ਉਹਨਾਂ ਨੇ ਜਿੱਥੇ ਆਪਣੀ ਟਿਕਟ ਤਾਂ ਪੱਕੀ ਕੀਤੀ ਕੀਤੀ ਆਮ ਆਦਮੀ ਪਾਰਟੀ 'ਚ ਕਈ ਕੁਰਸੀਆਂ ਵੀ ਪੱਕੀਆਂ ਕੀਤੀਆਂ, ਇਹਦੇ ਬਾਰੇ ਥੋੜੀ ਹੋਰ ਡੀਟੇਲ ਦੱਸਿਓ।
ਇਹ ਬੜੀ ਕਮਾਲ ਦੀ ਚਰਚਾ ਨਿਕਲ ਕੇ ਆਈ।
ਜੀ।
ਕਹਿੰਦੇ ਕਿ ਮੁੱਖ ਮੰਤਰੀ Bhagwant Maan ਹੋਰਾਂ ਨਾਲ ਜਾਂ ਇੱਕ ਦੋ ਹੋਰ ਲੀਡਰਾਂ ਨਾਲ ਇਹਨਾਂ ਨਾਲ ਗੱਲ ਤੁਰੀ ਸੀ, ਉਹ ਪਰਨਾ ਪਵਾਉਣਾ ਆਮ ਆਦਮੀ ਪਾਰਟੀ ਵਾਲਾ ਤੇ ਗੁਲਦਸਤਾ ਲੈਣਾ ਤੇ ਸਿਰ ਨਾਲ ਸਿਰ ਮਿਲਾ ਕੇ ਫੋਟੋ ਰਿਲੀਜ਼ ਕਰਨਾ, ਉਹ ਸਾਰੀ ਕਾਰਵਾਈ ਤੋਂ ਪਹਿਲਾਂ ਆਪਣੇ ਨਾ ਪਿੰਡਾਂ 'ਚ ਕਈ ਵਾਰ ਜਦੋਂ ਆੜ੍ਹਤੀਏ ਨਾਲ ਕੋਈ ਲੈਣ ਦੇਣ ਹੁੰਦਾ ਹੈ ਜਾਂ ਕਿਸੇ ਸੇਠ ਨਾਲ ਲੈਣ ਦੇਣ ਹੁੰਦਾ ਹੈ ਨਾ, ਤਾਂ ਕਹਿੰਦੇ ਕਿ ਪਰਨੋਟ ਭਰਾ ਲਓ ਭਾਈ ਪਰਨੋਟ।
ਹੂੰ ਜੀ ਜੀ ਹੂੰ
ਸੋ ਇਹ ਖਾਸੀ ਸੋ ਹੁਣ ਮੈਨੂੰ ਲੱਗਦਾ ਕਿ Pawan Tinu ਉਹਨਾਂ ਨੇ ਆਮ ਆਦਮੀ ਪਾਰਟੀ ਵਾਲੇ ਤੋਂ ਪਰਨੋਟ ਭਰਾ ਲਿਆ ਕਿ ਭਾਈ ਆਹ ਕੁਛ ਪੱਕਾ।
ਜੀ।
ਉਹ ਕਹਿੰਦੇ ਜੀ ਪਹਿਲਾ ਪਹਿਲਾ ਤਾਂ ਇਹ ਹੈ ਜੀ ਕਿ ਮੈਨੂੰ ਜਲੰਧਰ ਤੋਂ ਟਿਕਟ ਕਹਿੰਦੇ ਜੀ ਇਸ ਲਈ ਲਿਆ ਰਹੇ ਹਾਂ।
ਹੂੰ
ਮਸਲਾ ਹੀ ਸਾਡਾ ਜਲੰਧਰ ਦਾ, ਅਸੀਂ ਇੱਕ ਉਮੀਦਵਾਰ ਪਹਿਲਾਂ ਲਿਆਂਦਾ ਸੀ, ਉਹ ਸਾਡਾ ਭੱਜ ਗਿਆ, ਤੇ ਇਸ ਲਈ ਕਹਿੰਦਾ ਕਹਿੰਦਾ ਠੀਕ ਹੈ ਜੀ।
ਜੀ।
ਕਹਿੰਦੇ ਪਵਨ ਟੀਨੂੰ ਜੀ ਕਹਿੰਦੇ ਜੇ ਮੈਂ ਜਲੰਧਰੋਂ ਨਾ ਜਿੱਤਿਆ ਫਿਰ ਕੀ ਕਰੋਗੇ ਮੇਰਾ?
ਹੂੰ ਜੀ।
ਤੇ ਕਹਿੰਦੇ ਲੀਡਰ ਲੀਡਰ ਇੱਕ ਦੂਜੇ ਦੇ ਮੂੰਹ ਕੰਨੀ ਦੇਖਣ, ਕਹਿੰਦੇ ਫਿਰ ਮੈਂ ਦੱਸ ਦੇਣਾ ਆਪੇ। ਕਹਿੰਦੇ ਪਵਨ ਟੀਨੂੰ ਉਹਨਾਂ ਨੇ ਆਪ ਹੀ ਉਹਨਾਂ ਨੂੰ ਦੱਸਿਆ ਕਿ ਸੁਸ਼ੀਲ ਉਹਦਾ ਜਿਹੜਾ ਸ਼ੀਤਲ ਅੰਗੁਰਾਲ ਹੈ ਉਹਦੇ ਵਾਲੀ ਸੀਟ ਤੇ ਜਿਮਨੀ ਚੋਣ ਹੋਣੀ ਹੈ ਜੀ ਜਲੰਧਰ ਤੋਂ, ਉਹ ਅਸਤੀਫਾ ਦੇ ਕੇ ਹੁਣ ਭਾਜਪਾ 'ਚ ਗਿਆ, ਐਮਐਲਏਸ਼ਿਪ ਤਾਂ ਖਤਮ ਹੋਣੀ ਹੋਣੀ ਹੈ।
ਹੂੰ ਜੀ। ਜੀ।
ਸੋ ਇਸ ਲਈ ਫਿਰ ਲੋਕ ਸਭਾ ਚੋਣ ਤੋਂ ਬਾਅਦ ਕਹਿੰਦੇ ਮੈਨੂੰ ਉੱਥੋਂ ਟਿਕਟ ਦਿਓ।
ਉਹ ਅੱਛਾ। ਹੂੰ
ਇਹ ਕਹਿੰਦੇ ਇਹ ਕਹਿੰਦੇ ਸਿੱਧਾ ਕਹਿੰਦੇ ਸਾਨੂੰ ਉਮੀਦ ਹੈ ਪਵਨ ਟੀਨੂੰ ਜੀ ਆਪਾਂ ਜਿੱਤ ਜਾਣਾ, ਆਪਾਂ ਪਹਿਲਾਂ ਵੀ ਜਿੱਤੀ ਹੈ।
ਹੂੰ
ਕਹਿੰਦੇ ਜੀ ਮੈਂ ਬਾਅਦ ਦੀ ਗੱਲ ਕੀਤੀ ਹੈ, ਜੇ ਜਿੱਤ ਗਏ ਫਿਰ ਤਾਂ ਠੀਕ ਹੈ, ਜੇ ਨਾ ਜਿੱਤੇ ਫਿਰ ਉੱਥੋਂ ਟਿਕਟ ਦਿਓ।
ਜੀ।
ਕਹਿੰਦੇ ਠੀਕ ਹੈ ਜੀ। ਤੇ ਕਹਿੰਦੇ ਪਵਨ ਟੀਨੂੰ ਜੀ ਕਹਿੰਦੇ ਫਿਰ ਉਹ ਟਿਕਟ ਦੇਣ ਤੋਂ ਬਾਅਦ ਸੀਟ ਜਿੱਤਣਾ ਮੇਰਾ ਕੰਮ ਹੋਊਗਾ ਐਮਐਲਏ ਦੀ, ਤੇ ਉਹ ਤੋਂ ਬਾਅਦ ਮੰਤਰੀ ਬਣਾਉਣਾ ਤੁਹਾਡਾ ਜੀ।
ਹੂੰ
ਕਹਿੰਦੇ ਉਹ ਵੀ ਗੱਲ ਪੱਕੀ ਕਰੋ।
ਉਹ ਅੱਛਾ।
ਸੋ ਇਹ ਇਹ ਇਸ ਲਈ ਕਹਿੰਦੇ ਜੀ ਪੱਕੇ ਪੱਕੇ ਕੋਕੇ ਠੋਕ ਕੇ ਆਏ ਨੇ ਕਿ ਹੈ ਨਾ, ਤੇ ਕੋਕੇ ਜੱਟ ਤੇ ਕਹਿੰਦੇ ਪੱਕੇ ਪਵਨ ਟੀਨੂੰ ਨੇ ਕਿਹਾ ਐ ਨਹੀਂ ਕੱਚੀ ਖੇਡ ਖੇਡਣੀ। ਇਹਦਾ ਮਤਲਬ ਕੀ ਪਵਨ ਟੀਨੂੰ ਹੋਰੀ ਐਮਪੀ ਦੀ ਬਜਾਏ ਐਮਐਲਏ ਬਣਨ 'ਚ ਜ਼ਿਆਦਾ ਪਹਿਲ ਕਦਮੀ ਦਿਖਾ ਰਹੇ?
ਹੂੰ ਜੀ
ਉਹਨਾਂ ਦੀ ਇੱਛਾ ਇਸ ਗੱਲ 'ਚ ਹੈ ਕਿ ਮੈਂ ਵਿਧਾਨ ਸਭਾ ਦਾ ਮੈਂਬਰ ਚੁਣਿਆ ਜਾਵਾਂ। ਸੋ ਇਸ ਲਈ ਕੀ ਉਹ ਇਸ ਇੱਛਾ ਸ਼ਕਤੀ ਨਾਲ ਲੜਨਗੇ ਵੀ ਕਿ ਮੈਂ ਜਿੱਤਾਂ ਜਾਂ ਨਾ ਜਿੱਤਾਂ? ਸੋ ਸਵਾਲ ਇਹ ਵੀ ਹੈ।
ਹੂੰ ਦੀਪਕ ਜੀ, ਗੱਲ ਉਹੀ ਆ ਨਾ ਕਿ ਸੈਂਟਰ ਦੇ ਵਿੱਚ ਬੈਕ ਬੈਂਚ ਤੇ ਜਾ ਕੇ ਐਮਪੀ ਵਜੋਂ ਵਿਚਰਨਾ ਵਰਸਸ ਸਟੇਟ ਦੇ ਵਿੱਚ ਕੈਬਨਿਟ ਦੇ ਵਿੱਚ ਮੰਤਰੀ ਵਜੋਂ ਵਿਚਰਨਾ, ਪਾਵਰ ਕਿਹਦੀ ਜ਼ਿਆਦਾ?
ਮੈਂ ਮੈਂ ਇਹਨੂੰ ਥੋੜਾ ਜਿਹਾ ਮਤਲਬ ਕਿ ਨਾ ਲੀਡਰ ਦਾ ਛੋਟਾਪਣ, Punjab ਨੇ ਆਮ ਆਦਮੀ ਪਾਰਟੀ ਨੇ ਆਪਣੇ ਪੰਜ ਛੇ ਮੰਤਰੀਆਂ ਨੂੰ ਟਿਕਟਾਂ ਦਿੱਤੀਆਂ ਤੇ ਉਹਨਾਂ ਚੋਂ ਕੋਈ ਵੀ ਨਹੀਂ ਚਾਹੁੰਦਾ ਸੀ ਕਿ ਸਾਨੂੰ ਟਿਕਟ ਮਿਲੇ,
ਹੂੰ ਜੀ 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 ਰਾਈਟ
ਤੇ ਕੋਈ ਵੀ ਅੱਜ ਵੀ ਨਹੀਂ ਚਾਹੁੰਦਾ ਕਿ ਅਸੀਂ ਜਿੱਤੀਏ ਤੇ ਦਿੱਲੀ ਜਾਣਾ ਪਵੇ। ਬਸ ਉਹਨਾਂ ਨੂੰ ਡਰ ਇਹ ਹੈ ਕਿ ਜੇ ਹਾਰ ਗਏ ਕਿਤੇ ਫੇਰ ਮੰਤਰੀ ਬਣਾ
ਜੀ ਜੀ
ਮੰਤਰੀ ਬਣਾ ਰਹਿਣ। ਪਰ ਮੇਰਾ ਸਵਾਲ ਇਹ ਹੈ ਕਿ ਜੇ ਤੁਸੀਂ ਆਪਣੇ ਸੂਬੇ ਦੀ ਨੁਮਾਇੰਦਗੀ ਕਰਨ ਦਿੱਲੀ ਤੱਕ ਜਾਂਦੇ ਹੋ ਤਾਂ ਤੁਹਾਡੇ ਕੋਲ ਪੂਰੇ ਸੂਬੇ ਦੀ ਆਵਾਜ਼ ਚੁੱਕਣ ਦਾ ਮੌਕਾ ਮਿਲਦਾ।
ਹੂੰ ਜੀ ਹੂੰ
ਤੁਸੀਂ ਇਕੱਲੇ ਹਲਕੇ ਦੀ, ਉੱਥੇ ਤਾਂ ਇਹੀ ਗੱਲ ਹੁੰਦੀ ਹੈ ਨਾ ਕਿ Punjab ਤੋਂ ਹੈ ਜੀ ਇਹ, ਫਿਰ ਬਾਅਦ ਦੀ ਗੱਲ ਆਉਂਦੀ ਹੈ ਕਿ ਕਿਹੜੇ ਹਲਕੇ ਤੋਂ।
ਹੂੰ ਜੀ।
ਸੋ ਇਸ ਲਈ ਤੁਹਾਨੂੰ ਵੱਡਾ ਪਲੇਟਫਾਰਮ ਮਿਲਦਾ ਜੇਕਰ ਤੁਹਾਨੂੰ ਖੇਡਣਾ ਆਉਂਦਾ ਹੋਵੇ।
ਜੀ।
ਸੋ ਇਸ ਲਈ ਜੇ ਭਾਈ ਤੁਸੀਂ ਮਤਲਬ ਖੂਹ ਦੇ ਡੱਡੂ ਬਣੇ ਰਹਿਣਾ ਤੇ ਸਮੁੰਦਰ ਤੋਂ ਡਰ ਲੱਗਦਾ ਫਿਰ ਵੱਖਰੀ ਗੱਲ।
ਉਹ ਡਿਪੈਂਡ ਕਰਦਾ ਨਾ ਕਿਹੜੀ ਖੇਡ ਦੇ ਵਿੱਚ ਦਿਲਚਸਪੀ ਆ। ਮੈਂ ਜਿਹੜੀ ਤੁਸੀਂ ਸਾਰੀ ਗੱਲ ਦੱਸੀ ਵੀ ਜਿਸ ਤਰ੍ਹਾਂ ਉਹਨਾਂ ਨੇ ਸਾਰਾ ਟਰੈਕ ਵਿਛਾਇਆ ਵੀ ਪਹਿਲਾਂ ਆਹ ਸੀਟ ਜੇ ਆਹ ਨਾ ਹਾਰੇ, ਜੇ ਆਹ ਹਾਰ ਗਏ ਤਾਂ ਫਿਰ ਦੂਜੀ ਸੀਟ, ਫਿਰ ਜੇ ਉਹ ਜਿੱਤ ਗਿਆ ਫਿਰ ਮੈਨੂੰ ਮੰਤਰੀ ਵੀ ਬਣਾਇਓ। ਦੀਪਕ ਜੀ, ਕੌਣ ਕਹਿੰਦਾ ਵੀ ਪੋਲੀਟੀਸ਼ੀਅਨ ਦੂਰ ਅੰਦੇਸ਼ ਨਹੀਂ ਹੁੰਦੇ?
ਨਹੀਂ ਨਹੀਂ ਪੂਰੇ ਹੁੰਦੇ ਆ ਜੀ, ਪੂਰੇ ਹੁੰਦੇ ਆ।
ਆਪਣੇ ਮਤਲਬ ਨੂੰ ਪੂਰੇ ਆਪਣੇ ਮਤਲਬ ਨੂੰ ਪੂਰੇ ਦੂਰ ਅੰਦੇਸ਼ ਆ
ਇਹ ਇਹ ਤਾਂ ਨਹੀਂ ਪੂਰੇ ਜਿਹੜੇ ਜਿਹੜੇ ਸੀਟਾਂ ਦਾ ਸੀਟਾਂ ਬਦਲਦੇ ਆ ਰਿਹਾ। ਬਹੁਜਨ ਸਮਾਜ ਪਾਰਟੀ ਤੋਂ ਸ਼ੁਰੂ ਕਰਕੇ ਪਵਨ ਟੀਨੂੰ ਦਾ ਸਫ਼ਰ ਅਕਾਲੀ ਦਲ ਤੋਂ ਹੁੰਦੇ ਹੋਏ ਇੱਥੇ ਤੱਕ ਆ ਗਿਆ।
ਜੀ। ਹੂੰ
ਸੋ ਇਸ ਲਈ ਦੂਰਅੰਦੇਸ਼ੀ ਹੋਇਆ ਕਿ ਬਸ ਜਿੱਥੇ ਸੀਟ ਮਿਲੂਗੀ ਉੱਥੇ ਹੀ ਜਾਵਾਂਗੇ, ਜਿੱਥੇ ਟਿਕਟ ਮਿਲੂਗੀ ਉੱਥੇ ਹੀ ਜਾਵਾਂਗੇ, ਜਿੱਥੇ ਜਿੱਤਣ ਦੇ ਚਾਂਸ ਵੱਧ ਹੋਣਗੇ ਉੱਥੇ ਹੀ ਜਾਵਾਂਗੇ। ਇਕੱਲੇ ਇਹ ਨਹੀਂ, ਆ ਪਿਛਲੇ ਦਿਨਾਂ 'ਚ ਜਿੰਨਾ ਵਰਤਾਰਾ ਜਿੰਨਾ ਲਾਲ ਲਸ਼ਕਰ ਕਾਂਗਰਸ ਦਾ ਗਿਆ ਭਾਜਪਾ ਕੰਨੀ ਨੂੰ, ਜਾਂ ਹੁਣ ਕੁਝ ਆਪ ਕੰਨੀ ਨੂੰ ਗਿਆ, ਜਾਂ ਆਪ ਦੇ ਕੁਝ ਇੱਧਰ ਉੱਧਰ ਗਏ, ਮਤਲਬ ਇਹ ਕੁਝ ਚਮੜੀ ਤੇ ਕੁਝ ਦਮੜੀ ਇਕੱਠੀ ਕਰਨ ਦੇ ਦੋ ਚੀਜ਼ਾਂ ਦਾ ਹੀ ਹਵਾਲਾ, ਜਾਂ ਤਾਂ ਦਮੜੀ ਦਾ ਮਸਲਾ ਜਾਂ ਚਮੜੀ ਦਾ ਮਸਲਾ, ਚਮੜੀ ਬਚਾਉਣੀ ਹੈ ਜਾਂ ਦਮੜੀ ਇਕੱਠੀ ਕਰਨੀ ਹੈ, ਤਾਂ ਕੁਛ ਤਾਂ ਹੈ ਨਾ।
ਜੀ। ਜੀ ਜੀ। ਹੂੰ ਹੂੰ ਦੀਪਕ ਜੀ, ਅੱਛਾ ਇਹ ਦੱਸਿਓ, Punjab ਦੇ ਵਿੱਚ ਜਿਹੜੀਆਂ ਸੂਚੀਆਂ ਵਗੈਰਾ ਆਈਆਂ, ਜੋ ਕੁਝ ਵੀ ਹੋਇਆ, ਇੱਕ ਦਿਨ ਪਹਿਲਾਂ ਵੀ I think ਆਪਾਂ ਇਹਦੇ ਬਾਰੇ ਡਿਸਕਸ਼ਨ ਕੀਤੀ ਸੀ ਵੀ ਜਿਹੜੇ ਦਲਿਤ ਲੀਡਰ ਨੇ, ਦਲਿਤ ਨਾਂ ਨੇ, ਕਿ ਉਹਨਾਂ ਦੀ ਘਾਟ ਹੈ ਜਾਂ ਕੋਈ ਕਹਾਣੀ ਹੋਰ ਚੱਲਦੀ ਪਈ ਆ Punjab ਦੇ ਵਿੱਚ?
ਦੇਖੋ, ਵੈਸੇ ਤਾਂ ਦਲ ਬਦਲੀਆਂ Punjab 'ਚ ਇਸ ਵਾਰ ਬਹੁਤ ਦੱਬ ਕੇ ਹੋ ਰਹੀਆਂ, ਇੰਨੀ ਵੱਡੀ ਗਿਣਤੀ 'ਚ ਮੈਂ ਪਹਿਲਾਂ ਕਦੇ ਮੇਰੇ ਧਿਆਨ 'ਚ ਨਹੀਂ ਕਿ ਇੰਨੀ ਵੱਡੀ ਗਿਣਤੀ 'ਚ।
ਹਾਂਜੀ। ਹੂੰ
ਸੋ ਉਹਦੇ ਵਿੱਚੋਂ ਇੱਕ ਤਾਂ ਇਹ ਲੱਗਦਾ ਕਿ ਜਿਵੇਂ ਪਾਰਟੀਆਂ ਕੋਲ ਐਮਪੀ ਦੇ ਉਮੀਦਵਾਰ ਹੀ ਨਹੀਂ ਰਹੇ,
ਹੂੰ
ਜਾਂ ਪਾਰਟੀਆਂ ਨੂੰ ਹਮੇਸ਼ਾ ਹੀ ਲੱਗਦਾ ਕਿ ਦੂਈ ਥਾਲੀ ਦਾ ਲੱਡੂ ਵੱਟਿਆ, ਉਹ ਲੀਡਰ ਲਈਏ ਤਾਂ ਸ਼ਾਇਦ।
ਹੂੰ
ਮਤਲਬ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਲੋਕਾਂ ਨੇ ਦੇਖਿਆ ਹੀ ਨਹੀਂਗਾ ਕਿ ਉਮੀਦਵਾਰ ਕੌਣ ਹੈ, ਉਹ ਪਾਰਟੀ ਲਗਾਤਾਰ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਪੱਟ ਪੱਟ ਕੇ ਟਿਕਟ ਦੇਣ ਲਈ ਕਾਹਲੀ ਹੈ, ਹੈ ਨਾ।
ਜੀ। ਹੂੰ
ਭਾਜਪਾ ਜਿਹੜੀ ਕਹਿੰਦੀ ਸਿਧਾਂਤ ਦੀ ਰਾਜਨੀਤੀ ਕਰਦੇ ਆ, ਉਹ ਕਾਂਗਰਸੀਆਂ ਨੂੰ ਲਿਆ ਲਿਆ ਕੇ ਟਿਕਟਾਂ ਦੇਣ ਲਈ ਕਾਹਲੀ ਹੈ, ਹੈ ਨਾ।
ਹੂੰ
ਸੋ ਇਸ ਇਹ ਇਹ ਵਰਤਾਰਾ ਤਾਂ ਨਵਾਂ ਹੈ, ਪਰ ਮੈਂ ਜਦੋਂ Punjab ਦੀਆਂ ਰਾਖਵੀਆਂ ਸੀਟਾਂ ਦੇ ਹਵਾਲੇ ਨਾਲ ਦੇਖਦਾ ਤਾਂ ਦ੍ਰਿਸ਼ ਮੈਨੂੰ ਥੋੜ੍ਹਾ ਜਿਹਾ ਹੋਰ ਫਿਕਰਮੰਦੀ ਵਾਲਾ ਲੱਗਦਾ।
ਜੀ। ਹੂੰ
ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਮੈਂ ਰਾਖਵੀਆਂ ਸੀਟਾਂ ਦੇ ਹਵਾਲੇ ਨਾਲ ਜੇਕਰ ਗੱਲ ਕਰਾਂ ਤਾਂ ਪੰਦਰਾਂ ਸੀਟਾਂ ਦੇ ਵਿੱਚ ਇੱਕ ਮੌਜੂਦਾ ਐਮਪੀ, ਦੋ ਮੌਜੂਦਾ ਐਮਐਲਏ, ਦੋ ਸਾਬਕਾ ਐਮਐਲਏ, ਪਾਰਟੀਆਂ ਬਦਲ ਗਈਆਂ।
ਹੂੰ ਜੀ।
ਤੇ ਇਹਨਾਂ ਪੰਜਾਂ ਦੇ ਵਿੱਚੋਂ ਚਾਰ ਨੂੰ ਤਾਂ ਟਿਕਟਾਂ ਵੀ ਮਿਲ ਗਈਆਂ ਨਾ।
ਜੀ।
ਇੱਕ ਮੌਜੂਦਾ ਐਮਪੀ ਸੁਸ਼ੀਲ ਰਿੰਕੂ ਪਹਿਲਾਂ ਹੀ ਐਮਪੀ ਸੀ, ਆਮ ਆਦਮੀ ਪਾਰਟੀ ਨੇ ਵੀ ਟਿਕਟ ਦੇ ਦਿੱਤੀ, ਤਾਂ ਵੀ ਪਾਰਟੀ ਬਦਲ ਗਏ, ਭਾਜਪਾ ਚ ਗਏ।
ਹੂੰ
ਉਸ ਤੋਂ ਬਾਅਦ ਦੂਸਰੇ ਹੈ ਨਾ ਉਹ ਰਾਜਕੁਮਾਰ ਚੱਬੇਵਾਲ, ਮੌਜੂਦਾ ਐਮਐਲਏ ਸੀ, ਅਜੇ ਤਿੰਨ ਸਾਲ ਦਾ ਸਮਾਂ ਪਿਆ ਸੀ, ਕਾਂਗਰਸ ਛੱਡ ਕੇ ਆਪ ਚ ਗਏ, ਟਿਕਟ ਮਿਲ ਗਈ ਹੁਸ਼ਿਆਰਪੁਰ ਤੋਂ।
ਜੀ। ਹੂੰ
ਉਸ ਤੋਂ ਬਾਅਦ ਗੁਰਪ੍ਰੀਤ ਕੀ ਆ ਉਹ ਆਪਣਾ ਗੁਰਪ੍ਰੀਤ ਜੀਪੀ
ਜੀ
ਐਮ ਹੈ ਨਾ, ਸਾਬਕਾ ਐਮਐਲਏ, ਤੇ ਇਸ ਵਾਰ ਸਿੱਧੇ ਗਏ ਪਾ ਆਮ ਆਦਮੀ ਪਾਰਟੀ ਚ, ਕਾਂਗਰਸ ਤੋਂ ਨਿਕਲ ਕੇ ਟਿਕਟ ਮਿਲ ਗਈ।
ਜੀ। ਜੀ।
ਪਵਨ ਸਾਬਕਾ ਐਮਐਲਏ ਗਏ ਤੇ ਟਿਕਟ ਪੱਕੀ ਹੈ ਜਲੰਧਰ ਤੋਂ।
ਹੂੰ ਹੂੰ
ਤੇ ਸ਼ੀਤਲ ਅੰਗੁਰਾਲ ਮੌਜੂਦਾ ਐਮਐਲਏ ਸੀ ਆਮ ਆਦਮੀ ਪਾਰਟੀ ਦੇ, ਹੈ ਬਦਲ ਕੇ ਚਲੇ ਗਏ।
ਜੀ।
ਸੋ ਇਹ ਪੰਦਰਾਂ ਦਿਨਾਂ ਦੇ ਵਿੱਚ ਆਹ ਜੇਕਰ ਮੈਂ ਗੱਲ ਕਰਾਂ ਪੰਜ ਲੀਡਰਾਂ ਦੀ, ਤਾਂ ਇਹਦਾ ਮਤਲਬ ਕੀ ਪਾਰਟੀਆਂ ਕੋਲ ਲੀਡਰਸ਼ਿਪ ਨਹੀਂ ਹੈ?
ਹੂੰ ਜੀ।
ਹੰਸਰਾਜ ਹੰਸ ਉੱਥੋਂ ਛੁੱਟੀ ਕਰਕੇ ਆਇਆ ਸੀ ਤੇ ਇੱਥੋਂ ਸਪੈਸ਼ਲ ਉਹਨੂੰ ਫਿਰ ਫਰੀਦਕੋਟ ਭੇਜਤਾ।
ਜੀ।
ਸੋ ਇਸ ਲਈ ਇਹਦੇ ਦੋ ਪਹਿਲੂ ਨੇ, ਜਾਂ ਤਾਂ ਪਾਰਟੀਆਂ ਦੇ ਕੋਲ ਦਲਿਤ ਲੀਡਰਸ਼ਿਪ ਦੀ ਕਮੀ ਹੈ Punjab 'ਚ, ਜਾਂ Punjab 'ਚ ਪਾਰਟੀਆਂ ਦਲਿਤ ਲੀਡਰਸ਼ਿਪ ਨੂੰ ਉੱਭਰਨ ਨਹੀਂ ਦੇ ਰਹੀਆਂ,
ਹੂੰ ਜੀ। ਹੂੰ ਹੂੰ
ਉੱਠਣ ਨਹੀਂ ਦੇ ਰਹੀਆਂ, ਨਵੀਂ ਪਨੀਰੀ ਨੂੰ ਸਾਹਮਣੇ ਨਹੀਂ ਆਉਣ ਦੇ ਰਹੀਆਂ, ਇਸ ਲਈ ਰੋਟੇਸ਼ਨ ਖੇਡ ਰਹੀਆਂ ਨੇ, ਜਿਹੜੇ ਹੈਗੇ ਨੇ ਇਹਨਾਂ ਨੂੰ ਖੇਡਣ ਦਿਓ।
ਜੀ।
ਸੋ ਇਹਨਾਂ ਚੋਂ ਕਈਆਂ ਦੀ ਕਸਾਈ ਹੋ ਜਾਂਦੀ। ਤੇ ਬਹੁਜਨ ਸਮਾਜ ਪਾਰਟੀ ਮਤਲਬ ਕਿ Punjab 'ਚ ਪਨੀਰੀ ਲਈ ਜਾਣੀ ਜਾਂਦੀ ਰਹੀ ਹੈ, ਖਾਸ ਕਰ ਦਲਿਤ ਭਾਈਚਾਰੇ ਦੀ ਲੀਡਰਸ਼ਿਪ ਦੇ ਲਈ।
ਜੀ।
ਤੇ ਇਹ ਜ਼ਿਆਦਾਤਰ ਦਾ ਪਿਛੋਕੜ ਉੱਥੋਂ ਘੁੰਮ ਫਿਰ ਕੇ ਆਉਂਦਾ।
ਸੋ ਇਸ ਲਈ Punjab ਦੇ ਵਿੱਚ ਵੈਸੇ ਵੀ ਤੁਸੀਂ ਝਾਤ ਮਾਰ ਕੇ ਦੇਖ ਲਓ, ਕਦੇ ਕਿਸੇ ਪਾਰਟੀ ਨੇ ਹਿੰਮਤ ਕੀਤੀ ਹੈ ਕਿ ਜਨਰਲ ਸੀਟ ਤੋਂ ਐਸ ਸੀ ਬੀ ਸੀ ਭਾਈਚਾਰੇ ਚੋਂ ਟਿਕਟ ਦਿੱਤੀ ਹੋਵੇ?
ਹੂੰ ਹੂੰ
ਕਿ ਉਹਨਾਂ ਹਲਕਿਆਂ 'ਚ ਲੀਡਰ ਨਹੀਂ ਹੈਗੇ?
ਜੀ।
ਇਹ ਤਾਂ ਜੇ ਰਾਖਵੀਆਂ ਸੀਟਾਂ ਨਾ ਹੋਣ ਤਾਂ ਵੀ ਨਾ ਦੇਣ, ਤਾਂ ਤਾਂ ਦੇਣ ਹੀ ਨਾ ਕਦੇ ਇਹਨਾਂ ਨੂੰ ਟਿਕਟਾਂ ਦਾ ਮਤਲਬ ਇਹਨਾਂ ਦੀ ਮਜਬੂਰੀ ਹੈ।
ਹੂੰ
ਇਸ ਲਈ ਫਿਰ ਇਹ ਲੱਭਦੇ ਹੀ ਨੇ ਨਾ ਕਿ ਲੀਡਰਸ਼ਿਪ, ਪਰ ਪਾਰਟੀਆਂ ਇਹਦਾ ਮਤਲਬ ਨਵੇਂ ਲੀਡਰਾਂ ਨੂੰ ਉੱਭਰਨ ਨਹੀਂ ਦੇ ਰਹੀਆਂ ਤੇ ਪੁਰਾਣਿਆਂ ਦੀ ਦਾ ਮਤਲਬ ਇਹਨਾਂ ਕੋਲ ਖੜੋਤ ਹੈ ਜਾਂ ਇਹਨਾਂ ਕੋਲ ਚੰਗੇ ਲੀਡਰ ਨਹੀਂ ਹੈਗੇ ਜਾਂ ਪਾਰਟੀਆਂ ਚਾਹੁੰਦੀਆਂ ਨਹੀਂ ਕਿ ਇਸ ਭਾਈਚਾਰੇ ਚੋਂ ਲੀਡਰ ਉੱਭਰਨ। ਇਹ ਭਾਵਨਾ ਸਪਸ਼ਟ ਸਾਹਮਣੇ ਆਉਂਦੀ
ਹੂੰ ਦੀਪਕ ਜੀ, ਬੀਤੇ ਦਿਨੀ ਤੁਸੀਂ ਗੱਲ ਸਾਂਝੀ ਕੀਤੀ ਸੀ ਵੀ Punjab ਦੇ ਮੁੱਖ ਮੰਤਰੀ Bhagwant Maan ਨੇ ਅਰਵਿੰਦ Kejriwal ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਜਾਣਾ ਸੀ, ਪਰ ਉਦੋਂ ਮੁਲਾਕਾਤ ਹੋ ਨਹੀਂ ਸੀ ਸਕੀ, ਕੋਈ ਸੁਰੱਖਿਆ ਦਾ ਹਵਾਲਾ ਦੇ ਦਿੱਤਾ ਗਿਆ ਸੀ। ਹੁਣ ਮੁਲਾਕਾਤ ਹੋ ਗਈ ਹੈ ਜੀ, ਹੁਣ ਕੀ ਡਿਟੇਲਸ ਆ ਰਹੀਆਂ ਨੇ ਸਾਹਮਣੇ?
ਹੈ। ਬਿਲਕੁਲ ਜੀ, ਦਸ ਤਰੀਕ ਨੂੰ ਪਹਿਲਾਂ ਲਗਭਗ ਤੈਅ ਹੋ ਗਿਆ ਸੀਗਾ ਕਿ ਮੁੱਖ ਮੰਤਰੀ Bhagwant Maan ਹੋਰੀ ਮਿਲਣ ਜਾ ਰਹੇ ਨੇ, ਹਾਂ ਆ ਗਈ ਸੀ, ਪਰ ਅਚਾਨਕ ਰਾਤ ਨੂੰ ਇੱਕ ਰਾਤ ਪਹਿਲਾਂ ਹੀ ਸੁਨੇਹਾ ਆ ਗਿਆ ਕਿ ਨਹੀਂ ਜੀ, ਸੁਰੱਖਿਆ ਮਾਮਲਿਆਂ ਕਰਕੇ ਤੁਹਾਡੀ ਮੁਲਾਕਾਤ ਨਹੀਂ ਕਰਾ ਸਕਦੇ।
ਜੀ।
ਸੋ ਫਿਰ ਦੁਬਾਰਾ ਅਪਲਾਈ ਕੀਤਾ ਗਿਆ ਸੀ ਤੇ ਅੱਜ ਪੰਦਰਾਂ ਤਰੀਕ ਤੈਅ ਸੀਗੀ। ਤੇ ਅੱਜ ਪਰ ਪੰਦਰਾਂ ਤਰੀਕ ਜਿੱਥੇ ਮੁਲਾਕਾਤ ਦੀ ਤੈਅ ਸੀ, ਉੱਥੇ ਤੁਹਾਡੇ ਧਿਆਨ ਚ ਹੋਣਾ ਕਿ ਪੰਦਰਾਂ ਤਰੀਕ ਤੱਕ ਨਿਆਇਕ ਹਿਰਾਸਤ ਸੀ ਅਰਵਿੰਦ Kejriwal ਦੀ।
ਉਹ ਹਾਂਜੀ, ਯੈਸ।
ਸੋ ਇੱਕ ਤਰੀਕ ਨੂੰ ਉਹਨਾਂ ਨਿਆਇਕ ਹਿਰਾਸਤ ਭੇਜਿਆ ਸੀਗਾ, ਸੋ ਪੰਦਰਾਂ ਤਰੀਕ ਤੱਕ ਹੀ ਸੀਗੀ ਉਹ ਸੀ, ਉਹਦੇ ਵਿੱਚ ਵੀ ਹੁਣ ਤੇਈ ਅਪ੍ਰੈਲ ਤੱਕ ਵਾਧਾ ਹੋ ਗਿਆ।
ਹੂੰ ਹੂੰ
ਸੋ ਉਹ ਨਿਆਇਕ ਹਿਰਾਸਤ ਵੀ ਉਹਨਾਂ ਦੀ ਵੱਧ ਕੇ ਤੇਈ ਅਪ੍ਰੈਲ ਤੱਕ ਚਲੀ ਗਈ ਹੈ, ਮਤਲਬ ਫਿਲਹਾਲ ਅਜੇ ਕੋਈ ਅਸਾਰ ਨਹੀਂ ਬਾਹਰ ਆਉਂਦੇ।
ਜੀ।
ਦੂਸਰੇ ਪਾਸੇ ਅਰਵਿੰਦ Kejriwਲ ਦੇ ਵਕੀਲਾਂ ਨੇ ਸੁਪਰੀਮ ਕੋਰਟ ਦਾ ਬੂਹਾ ਖੜਕਾਇਆ ਵਾ ਸੀਗਾ ਕਿ ਇਹ ਸਾਡੀ ਗ੍ਰਿਫਤਾਰੀ ਵੀ ਗੈਰ ਕਾਨੂੰਨੀ ਹੈ ਤੇ ਸਾਨੂੰ ਨਿਆਇਕ ਹਿਰਾਸਤ 'ਚ ਭੇਜਣਾ ਵੀ ਗਲਤ ਹੈ ਜੀ, ਰਿਮਾਂਡ ਲਿਆ ਜੀ ਪਹਿਲਾਂ ਇਹ ਸਾਰਾ। ਉਹਦੇ ਮਾਮਲੇ ਦੇ ਉੱਤੇ ਵੀ ਉਹਨਾਂ ਨੇ ਕਹਿਤਾ ਸੀ ਕਿ ਠੀਕ ਹੈ ਸੁਣਵਾਈ ਕਰਾਂਗੇ, ਤੇ ਅੱਜ ਸੋਮਵਾਰ ਦੇ ਹਵਾਲੇ ਨਾਲ ਸੀਗੀ ਗੱਲ ਕਿ ਉਹਦੇ ਪਰ ਆਏਗੀ, ਪਰ ਉਹ ਕਹਿੰਦੇ ਕਿ ਇੰਨਾ ਸਾਡੇ ਕੋਲ ਸਮਾਂ ਨਹੀਂ ਗਿਆ ਜੀ ਕਿ ਹੁਣ ਤੁਰੰਤ ਸੁਣਵਾਈ ਕਰ ਲਈਏ, ਕੋਈ ਗੱਲ ਨਹੀਂ ਉਨੱਤੀ ਤਰੀਕ ਤੱਕ ਰੁਕੋ ਅਜੇ ਦੇਖਦੇ ਹਾਂ।
ਹੂੰ ਜੀ।
ਸੋ ਇਸ ਲਈ ਉਨੱਤੀ ਅਪ੍ਰੈਲ ਤੱਕ ਉਹ ਵੀ ਸੁਣਵਾਈ ਚਲੇਗੀ। ਪਰ ਅੱਜ ਮੁੱਖ ਮੰਤਰੀ Bhagwant Maan ਹੋਰੀ ਸੰਦੀਪ ਪਾਠਕ ਨੂੰ ਲੈ ਕੇ Punjab ਤੋਂ, ਵੈਸੇ ਰਾਜ ਸਭਾ ਮੈਂਬਰ ਨੇ ਸੰਦੀਪ ਪਾਠਕ, ਤੇ ਉਹ ਦੋਵਾਂ ਉਹਨੂੰ ਨਾਲ ਲੈ ਕੇ ਗਏ ਸੀਗੇ ਅੱਜ ਮਿਲਣ। ਪੂਰਾ ਲੌ ਲਸ਼ਕਰ ਸੀਗਾ ਬਿਲਕੁਲ ਜੀ, ਸਿਕਿਉਰਿਟੀ ਚਾਰ ਗੁਣਾ ਵਧਾ ਦਿੱਤੀ ਗਈ ਸੀ ਜੇਲ੍ਹ ਦੇ ਬਾਹਰ ਵੀ।
ਹੂੰ ਹੂੰ
ਸੋ ਪੂਰੇ ਉਸ ਸਿਕਿਉਰਿਟੀ ਦੇ ਵਿੱਚ ਮਿਲ ਕੇ ਆਏ Bhagwant Maan ਹੋਰੀ, ਅੱਧਾ ਕੁ ਘੰਟੇ ਦੀ ਮੁਲਾਕਾਤ ਸੀ ਇਹ ਕੋਈ, ਅਠਾਈ ਤੋਂ ਉਨੱਤੀ ਕੁ ਮਿੰਟ ਦੀ ਮੁਲਾਕਾਤ ਹੋਈ ਹੈ।
ਅੱਛਾ ਜੀ।
ਸੋ ਉਸ ਮੁਲਾਕਾਤ ਤੋਂ ਬਾਹਰ ਆ ਕੇ ਮੁੱਖ ਮੰਤਰੀ Bhagwant Maan ਹੋਰਾਂ ਨੇ ਜਿਵੇਂ ਮੀਡੀਆ 'ਚ ਜਾਣਕਾਰੀ ਦਿੱਤੀ ਹੈ, ਉਹਦੇ ਹਵਾਲੇ ਨਾਲ ਉਹ ਕਹਿੰਦੇ ਜੀ ਕਿ ਇੱਕ ਤਾਂ ਉਹਨਾਂ ਨਾਲ ਕ੍ਰਿਮੀਨਲ ਵਾਲਾ ਵਿਵਹਾਰ ਕੀਤਾ ਜਾਂਦਾ, ਜਿਵੇਂ ਕ੍ਰਿਮੀਨਲ ਨੂੰ ਟਰੀਟ ਕੀਤਾ ਜਾਂਦਾ ਉਵੇਂ ਦਾ, ਜਿਵੇਂ ਕੋਈ ਕ੍ਰਿਮੀਨਲ ਤਕੜਾ ਅੱਤਵਾਦੀ ਹੋਵੇ ਕਹਿੰਦੀ ਉਵੇਂ ਦਾ ਉਹਨਾਂ ਨਾਲ ਵਿਵਹਾਰ ਕੀਤਾ ਜਾ ਰਿਹਾ ਕਿ ਇਹ ਸਹੀ ਨਹੀਂ।
ਹੂੰ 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 ਜੀ।
ਸੋ ਉਹ ਜਿਹੇ ਕ੍ਰਿਮੀਨਲ ਕੈਦੀ ਨਹੀਂ ਹੈਗੇ, ਉਹ ਹਾਰਡ ਕੋਰ ਕੈਦੀ ਨਹੀਂ।
ਜੀ।
ਤੇ ਦੂਸਰੇ ਪਾਸੇ ਉਹ ਕਹਿੰਦੇ ਜੀ ਕਿ ਉਹਨਾਂ ਨੂੰ ਜੇ ਕ੍ਰਿਮੀਨਲ ਵਾਲਾ ਵਿਵਹਾਰ ਕੀਤਾ ਜਾ ਰਿਹਾ ਪਰ ਸਹੂਲਤਾਂ ਕ੍ਰਿਮੀਨਲ ਵਾਲੀਆਂ ਵੀ ਨਹੀਂ ਦਿੱਤੀਆਂ ਜਾ ਰਹੀਆਂ। ਸੋ ਉਹਨਾਂ ਨੇ ਉਹਨਾਂ ਦੀ ਸਹੂਲਤਾਂ ਤੇ ਵੀ ਸਵਾਲ ਖੜ੍ਹਾ ਕੀਤਾ, ਜਦੋਂ ਕਿ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਉਹ ਸਾਰਾ ਕੁਝ ਮਿਲਿਆ ਹੋਇਆ, ਦਰੀ, ਕੰਬਲ, ਸਿਰਹਾਣਾ ਹੈ ਨਾ, ਚਾਦਰ, ਸਾਰਾ ਕੁਝ ਮਿਲਿਆ ਹੋਇਆ।
ਹੂੰ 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 ਜੀ।
ਸੋ ਸਵੇਰ ਨੂੰ ਬ੍ਰੈਡ ਵੀ ਦੋ ਮਿਲਦੇ ਨੇ, ਚਾਹ ਵੀ ਮਿਲਦੀ ਹੈ, ਹੈ ਨਾ, ਤੇ ਉਹ ਮਤਲਬ ਸਾਹਿਬ ਉਹਨਾਂ ਘਰੋਂ ਵੀ ਰੋਟੀ ਆ ਰਹੀ ਸੀ ਹਾਲ ਤੱਕ।
ਜੀ।
ਸੋ ਇਸ ਲਈ ਉਹ ਸਾਰਾ ਉਹ ਕਹਿੰਦੇ ਅਸੀਂ ਸਹੂਲਤਾਂ ਦਿੱਤੀਆਂ ਹੋਈਆਂ ਪੂਰੀਆਂ, ਵਕੀਲਾਂ ਨੂੰ ਮਿਲਣ ਦਾ ਹਫ਼ਤੇ ਦੋ ਦਿਨ ਦਾ ਸਮਾਂ ਦਿੱਤਾ ਹੋਇਆ ਜਿਹੜਾ ਵਧਾਉਣ ਦੀ ਮੰਗ ਕਰਦੇ ਸੀ।
ਹੂੰ ਜੀ।
ਪਰ ਮੁੱਖ ਮੰਤਰੀ Bhagwant Maan ਹੋਰਾਂ ਨੇ ਇੱਕ ਗੱਲ ਕਹੀ, ਕਹਿੰਦੇ ਜੀ ਪਹਿਲੀ ਗੱਲ ਤਾਂ ਇਹ ਸੀ ਕਿ ਇਹ ਮੁਲਾਕਾਤ ਸਾਡੇ ਨਾਲ ਧੱਕੇ ਸ਼ਾਹੀ ਦੇ ਰੂਪ ਚ ਕਰਾਈ ਗਈ, ਵਤੀਰਾ ਸਹੀ ਨਹੀਂ ਸੀਗਾ। ਜਦੋਂ ਚਿਦੰਬਰਮ ਹੋਰੀ ਅੰਦਰ ਸੀ ਤਾਂ ਕਹਿੰਦੇ ਸੋਨੀਆ ਗਾਂਧੀ ਹੋਰੀ ਉਹਨਾਂ ਨੂੰ ਇੱਕ ਵੱਖਰੇ ਕਮਰੇ 'ਚ ਬੈਠ ਕੇ ਮਿਲ ਕੇ ਆਉਂਦੇ ਸੀ, ਤੇ ਜਦੋਂ ਅਸੀਂ ਮਿਲਣ ਗਏ ਤਾਂ ਸਾਡੇ ਵਿਚਾਲੇ ਇੱਕ ਸ਼ੀਸ਼ਾ ਸੀ, ਤੇ ਸ਼ੀਸ਼ਾ ਵੀ ਉਹ ਜਿਹੜਾ ਇੰਨਾ ਗੰਦਾ ਸੀ ਕਿ Kejriwal ਜੀ ਦਾ ਚਿਹਰਾ ਵੀ ਸਾਫ਼ ਨਹੀਂ ਦਿਖਦਾ ਸੀ ਸਾਹਮਣੇ।
ਹੂੰ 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 ਹੂੰ
ਸੋ ਸਾਨੂੰ ਸ਼ੀਸ਼ੇ ਦੀ ਕੰਧ ਦੇ ਆਰ ਪਾਰ ਬਿਠਾ ਕੇ ਸਾਡੀ ਗੱਲ, ਤੇ ਉਹ ਸ਼ੀਸ਼ਾ ਵੀ ਸਾਫ਼ ਨਹੀਂ ਸੀ। ਇਸ ਲਈ ਕਹਿੰਦੇ ਕਿ ਇਹ ਇੱਕ ਤਰ੍ਹਾਂ ਨਾਲ ਬੇਇੱਜ਼ਤੀ ਵਾਲਾ ਤਰੀਕਾ ਸੀ ਕਹਿੰਦੇ।
ਹੂੰ
ਤੇ ਦੂਸਰਾ ਉਹ ਕਹਿੰਦੇ ਜੀ ਮੈਂ ਪੁੱਛਣ ਗਿਆ ਸੀ ਹਾਲ Kejriwal ਸਾਹਿਬ ਨੂੰ ਮੈਂ ਉਹਨਾਂ ਦੀ ਸਿਹਤ ਬਾਰੇ, ਉਹਨਾਂ ਦੇ ਮਿਸ਼ਨ ਬਾਰੇ, ਉਹਨਾਂ ਦੀ ਹਿੰਮਤ ਬਾਰੇ, ਉਹਦੇ ਬਾਰੇ ਪੁੱਛਣ ਗਿਆ ਸੀ ਕਿ ਕਿਵੇਂ, ਤੇ ਕਹਿੰਦੇ ਪਰ ਉਹਨਾਂ ਨੇ ਤਾਂ ਮੈਨੂੰ ਸਵਾਲ ਹੀ ਨਹੀਂ ਕਰਨ ਦਿੱਤਾ ਜੀ ਕੋਈ।
ਜੀ, ਹੂੰ
ਕਹਿੰਦੇ ਉਹ ਤਾਂ ਬਾਰ-ਬਾਰ Kejriwal ਜੀ ਇਹੀ ਪੁੱਛੀ ਜਾਂਦੇ ਸੀ, Punjab ਕੇ ਮੁਹੱਲਾ ਕਲੀਨਿਕ ਠੀਕ ਹੈ, Punjab ਕੀ ਮੰਡੀਓਂ ਸੇ ਠੀਕ ਕਿਸਾਨੋਂ ਕਾ ਅਨਾਜ ਖਰੀਦਾ ਜਾ ਰਿਹਾ। ਕਹਿੰਦੇ ਉਹਨਾਂ ਤਾਂ Punjab ਦਾ ਬਹੁਤ ਫਿਕਰ ਹੈ ਜੀ।
ਹੂੰ
ਅੰਦਰ ਕਹਿੰਦੇ ਨੀਂਦ ਨਹੀਂ ਆਉਂਦੀ Kejriwal ਜੀ ਨੂੰ Punjab ਨੂੰ ਲੈ ਕੇ, ਮੁਹੱਲਾ ਕਲੀਨਿਕ ਦਾ ਫਿਕਰ ਹੈ ਜੀ, ਕਹਿੰਦੇ ਐ Punjab ਦੇ ਕਿਸਾਨਾਂ ਦਾ ਫਿਕਰ ਹੈ ਜੀ ਉਹਨਾਂ ਨੂੰ, ਐ Punjab ਦੀਆਂ ਮਤਲਬ ਬਾਕੀ ਸਾਰੇ ਜਿਹੜਾ ਬਿਜਲੀ ਵਾਲਾ ਪ੍ਰਬੰਧ ਕਿਵੇਂ ਚੱਲਦਾ, ਕਹਿੰਦੇ ਸਾਰਾ ਕੁਝ ਉਹਨਾਂ ਨੇ ਬਾਇਓਡਾਟਾ ਕਹਿੰਦੇ Punjab ਨੂੰ ਲੈ ਕੇ ਲਿਆ।
ਹੂੰ
ਇਸ ਲਈ ਮਤਲਬ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਇਸ ਮੁਲਾਕਾਤ ਨੂੰ ਵੀ ਚੋਣ ਪ੍ਰਚਾਰ ਵਜੋਂ ਵਰਤਿਆ
ਜੀ ਜੀ।
ਸੋ ਉਹ ਉਹ ਏਜੰਡਾ ਉਹ ਪੇਸ਼ ਕਰ ਗਏ, ਕਹਿੰਦੇ ਜੀ ਜਨਤਾ ਜਵਾਬ ਦਊਗੀ, ਉਹਦਾ ਨਤੀਜਾ ਤੁਹਾਨੂੰ ਐ ਉਹ ਚਾਰ ਜੂਨ ਨੂੰ ਨਜ਼ਰ ਆਊਗਾ, ਸੋ ਦੇਖ ਲਿਓ ਜੀ।
ਹੂੰ
ਸੋ ਇਸ ਲਈ ਕਿਤੇ ਨਾ ਕਿਤੇ ਇਸ ਮੁਲਾਕਾਤ ਨੂੰ, ਤੇ ਕਹਿੰਦੇ ਮੈਂ ਦੱਸ ਕੇ ਆਇਆ Kejriwal ਸਾਹਿਬ ਨੂੰ ਕਿ ਮੈਂ ਜੀ ਅਸਾਮ 'ਚ ਪ੍ਰਚਾਰ ਕਰ ਰਿਹਾ, ਗੁਜਰਾਤ ਜਾ ਕੇ ਆ ਰਿਹਾ ਜੀ, ਹੈ ਨਾ, ਤੇ ਉਹ ਤੋਂ ਬਾਅਦ ਜੀ ਮੈਂ ਦਿੱਲੀ ਕਰਨਾ ਪ੍ਰਚਾਰ।
ਹੂੰ
ਤੇ ਕਹਿੰਦੇ Kejriwal ਜੀ ਨੇ ਮੈਨੂੰ ਕਿਹਾ ਕਿ ਇੰਡੀਆ ਗੱਠਜੋੜ ਜਿੱਥੇ ਤੁਹਾਡੀ ਡਿਊਟੀ ਲਾਊਗਾ ਤੁਸੀਂ ਉੱਥੇ ਜਾਣਾ।
ਜੀ।
ਸੋ ਇਸ ਲਈ ਗੱਠਜੋੜ ਦੀ ਵੀ ਹਾਮੀ ਭਰ ਰਹੇ ਨੇ, ਉਹ ਕਾਂਗਰਸ ਵੀ ਉਹਨਾਂ ਨੂੰ ਚੰਗੀ ਲੱਗਣ ਲੱਗੀ।
ਜੀ।
ਸੋ ਇਸ ਲਈ ਰਾਜਨੀਤੀ ਦੇ ਰੰਗ ਦੇਖੋ ਤੁਸੀਂ ਕੈਸੇ ਕੈਸੇ।
ਹੂੰ ਬਿਲਕੁਲ ਦੀਪਕ ਜੀ, ਪਹਿਲੇ ਗੇੜ ਚੋਣਾਂ ਦਾ ਉੱਨੀ ਤਰੀਕ ਤੋਂ ਸ਼ੁਰੂ ਹੋ ਰਿਹਾ ਜੀ।
ਬਿਲਕੁਲ, ਪਹਿਲਾ ਗੇੜ ਉੱਨੀ ਤਰੀਕ ਨੂੰ ਵੋਟਾਂ ਲਗਭਗ ਉਹ ਸਾਰੀ ਪ੍ਰਕਿਰਿਆ ਉਹਦੀ ਸੰਪੰਨ ਹੋ ਗਈ ਹੈ।
ਜੀ, ਜੀ।